ਗੁਰਪਤਵੰਤ ਸਿੰਘ ਪੰਨੂ ਤਾਂ ਖਾਲਿਸਤਾਨ ਦੇ ਨਾਅਰੇ ਲਾਉਂਦੇ, ਛਾਪੇ ਲਾਉਂਦੇ, ਹਜ਼ਾਰਾਂ ਹਜ਼ਾਰਾਂ ਡਾਲਰ ਦੇ ਦਿੰਦੇ ਨੇ। ਤੇ ਤੁਹਾਡੇ ਨਾਲ ਕਦੇ ਪੰਨੂ ਵਰਗਿਆਂ ਨੇ ਕਿਸੇ ਨੇ ਨਹੀਂ ਸੰਪਰਕ ਕੀਤਾ?
ਉਹਨਾਂ ਨੇ ਕਿੱਥੇ ਸੰਪਰਕ ਕਰਨਾ? ਉਹਨਾਂ ਨੇ ਤਾਂ ਜਿਹੜਾ ਉਹ ਇੱਕ ਮੇਰੇ ਨਾਲ ਰਹਿੰਦੇ ਸੀ ਮੁੰਡੇ ਆਪਣਾ, ਜਿਨ੍ਹਾਂ ਨੇ ਝੰਡਾ ਚੜਾਇਆ ਡੀਸੀ ਹਾਂਜੀ।
ਮੋਗੇ।
ਉਹਨਾਂ ਨਾਲ ਵੀ ਬਹੁਤ ਵੱਡੇ ਵੱਡੇ ਵਾਅਦੇ ਕਰੇ ਤੇ ਉਹਨਾਂ ਦੇ ਤਾਂ ਫੋਨ ਨਹੀਂ ਚੱਕਦੇ ਉਹ। ਸਾਡੇ ਵਰਗਿਆਂ ਨੂੰ ਤਾਂ ਕਿਆ ਪੁੱਛਣਾ ਉਹਨਾਂ ਨੇ। ਦੇਖੋ ਜੀ, ਮਦਦ ਦਾ ਗੱਲ ਐ ਵੀ ਬਾਬਾ ਹਰਪਾਲ ਸਿੰਘ ਤੇ ਕਰਨੈਲ ਸਿੰਘ ਪੰਜੋਲੀ, ਇਹ ਦੋ ਬੰਦਿਆਂ ਨੇ ਮਦਦ ਭੇਜੀ ਦੀ ਮੈਨੂੰ। ਬਾਕੀ ਮੇਰੇ ਨਾਂ ਤੇ ਕਿੰਨੇ ਪੈਸੇ ਇਕੱਠੇ ਹੋਏ, ਉਹ ਮੈਨੂੰ ਨਹੀਂ ਪਤਾ। ਤੇ ਮੈਂ ਸਿੱਖ ਸੰਗਤਾਂ ਨੂੰ ਕਹਿਣਾ ਵੀ ਚਾਹੁੰਦਾ ਵੀ ਮੈਨੂੰ ਇਹ ਸਿਰਫ ਦੋ ਬੰਦਿਆਂ ਤੋਂ ਮਦਦ ਆਈ ਹੈ, ਹੋਰ ਕਿਸੇ ਕੋਲੋਂ ਮੈਨੂੰ ਕੋਈ ਮਦਦ ਨਹੀਂ ਹੈ। ਬਾਹਰ ਵੀ ਬੈਠੇ ਆ ਸਿੱਖ ਤੇ ਇੱਧਰ ਵੀ ਬਹੁਤ ਝੰਡੇ ਚੁੱਕੇ ਫਿਰਦੇ ਆ ਵੀ ਜਿਨ੍ਹਾਂ ਨੇ ਚਲੋ ਸਿੰਘਾਂ ਨਾਲ ਸੌਦੇ ਲਾਏ ਵੇ ਆ, ਉਹਨਾਂ ਦੇ ਪਰਿਵਾਰ ਦੇਖ ਲਓ ਪਿੱਛੇ ਆ, ਘਰ-ਬਾਰ ਦੇਖ ਲਓ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ। ਤੇ ਇੱਕ ਅਪੀਲ, ਮੈਂ ਅਪੀਲ ਨਹੀਂ, ਲਾਂਭਾ ਹੀ ਦੇਣਾ ਚਾਹੁੰਦਾ ਮੈਂ ਤਾਂ, ਸਿਮਰਜੀਤ ਸਿੰਘ ਮਾਨ, ਜਸਵਿੰਦਰ ਸਿੰਘ ਰਾਏਪੁਰਾ, ਇਹਨਾਂ ਨੇ ਮੇਰੇ ਘਰ ਜਦੋਂ ਇਹ ਕੰਮ ਹੋਇਆ, ਮੇਰੇ ਘਰ ਇਹਨਾਂ ਨੇ ਆ ਕੇ ਬਹੁਤ ਵੱਡੇ ਵੱਡੇ ਵਾਅਦੇ ਕਰੇ ਵੀ ਤੈਨੂੰ ਅਸੀਂ ਕੰਮ ਕਰਕੇ ਦਊਂਗੇ, ਤੇਰੇ ਗੋਲਡ ਮੈਡਲ ਪਾਣੇ ਆ ਤੇ ਤੇਰਾ ਘਰ-ਬਾਰ ਸੈੱਟ ਕਰ ਦੂੰਗਾ, ਟੈਨਸ਼ਨ ਨਾ ਲੈ। ਇਹ ਤਾਂ ਬਹੁਤ ਵੀ ਸਿੰਘਾਂ ਵਾਲਾ ਕੰਮ ਕਰਿਆ ਤੇ ਸੌਦਾ ਲਾਇਆ ਤਾਂ। ਇਹ ਸਾਰੇ ਸਿਰੇ ਦੇ ਝੂਠੇ ਬੰਦੇ ਆ, ਇਹ ਕਿਸੇ ਨੂੰ ਕੋਈ ਨਹੀਂ ਪੁੱਛਦਾ ਆ ਗਿਆ ਉਰੇ। ਇਹ ਜਦੀ ਆਏ, ਮਾਂ ਘਰਦਿਆਂ ਦੇ ਸਰੋਪੇ ਪਾਏ, ਫੋਟੋਆਂ ਖਿੱਚੀਆਂ, ਮੁੜ ਕੇ ਇਹ ਆਏ, ਦੇਖ ਲਓ 5 ਸਾਲ ਹੋ ਗਏ, ਮੁੜ ਕੇ ਆ ਕੇ ਨਹੀਂ ਖੜੇ। ਹੁਣ ਵੀ ਇਹਨਾਂ ਨੂੰ ਪਤਾ ਵੀ ਮਨਿੰਦਰ ਸਿੰਘ ਆ ਗਿਆ, ਸਾਲ ਹੋ ਗਿਆ ਜੀ ਮੈਨੂੰ ਆਏ ਨੂੰ, ਇੱਕ ਵੀ ਬੰਦਾ ਉਰੇ ਆ ਕੇ ਨਹੀਂ ਖੜਿਆ।